ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਗ ਜਾਰੀ ਰਹੇ ਦਾ ਕਾਂਡ ਨੰਬਰ ਦੂਜਾ। ਕਾਲਜ ਦੀ ਪ੍ਰਿੰਸੀਪਲ ਇੱਕ ਨੇਕ ਹਿੰਦੂ ਔਰਤ ਸੀ, ਜਿਸ ਦਾ ਸੁਭਾਅ ਬਹੁਤ ਹੀ ਸ਼ਾਂਤ ਸੀ। ਲੁਧਿਆਣੇ ਸ਼ਹਿਰ ਦੀ ਵਸਨੀਕ ਉਹ ਲੁਧਿਆਣੇ ਤੋਂ ਬੱਸ ਰਾਹੀਂ ਗੁਰਾਇਆ ਸ਼ਹਿਰ ਤੱਕ ਆਉਂਦੀ ਅਤੇ ਗੁਰਾਇਆ ਤੋਂ ਜੰਡਿਆਲਾ ਜਾਣ ਵਾਲੀ ਬੱਸ ਫੜਦੀ। ਰਾਜਵੀਰ ਵੀ ਹਮੇਸ਼ਾ ਗੁਰਾਇਆ ਤੋਂ ਹੀ ਬੱਸ ਫੜਦਾ ਸੀ। ਬਹੁਤ ਵਾਰੀ ਰਾਜਵੀਰ ਅਤੇ ਪ੍ਰਿੰਸੀਪਲ ਮੈਡਮ ਇੱਕ ਹੀ ਬੱਸ ਵਿੱਚ ਸਫ਼ਰ ਕਰਦੇ। 45 ਕੁ ਸਾਲ ਉਮਰ ਹੋਵੇਗੀ ਪ੍ਰਿੰਸੀਪਲ ਮੈਡਮ ਦੀ, ਪਰ ਉਸ ਨੇ ਅਜੇ ਤੱਕ ਵਿਆਹ ਨਹੀਂ ਸੀ ਕਰਵਾਇਆ। ਹਰ ਰੋਜ਼ ਬੱਸ ਵਿੱਚ ਮਿਲਣ ਕਾਰਨ ਪ੍ਰਿੰਸੀਪਲ ਰਾਜਵੀਰ ਦੀ ਚੰਗੀ ਵਾਕਫ਼ ਹੋ ਗਈ ਸੀ। ਬਹੁਤ ਵਾਰੀ ਉਹ ਇੱਕ ਹੀ ਸੀਟ 'ਤੇ ਬੈਠੇ ਗੱਲਾਂ ਕਰਦੇ-ਕਰਦੇ ਜੰਡਿਆਲੇ ਪਹੁੰਚ ਜਾਂਦੇ। ਹਰ ਰੋਜ਼ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਪ੍ਰਿੰਸੀਪਲ ਮੈਡਮ ਇੱਕ ਗੱਲ ਜ਼ਰੂਰ ਕਹਿੰਦੀ, "ਮੈਂ ਤੁਹਾਡੇ ਕੌਮੀ ਜਜ਼ਬਾਤਾਂ ਦੀ ਕਦਰ ਕਰਦੀ ਹਾਂ, ਪਰ ਜੀਵਨ ਲਈ ਪੜ੍ਹਾਈ ਵੀ ਬਹੁਤ ਜ਼ਰੂਰੀ ਹੁੰਦੀ ਏ ਬੇਟਾ ਜੀ।" ਪ੍ਰਿੰਸੀਪਲ ਦੀ ਗੱਲ ਤੋਂ ਰਾਜਵੀਰ ਨੂੰ ਹਮੇਸ਼ਾ ਹੀ ਮਾਂ ਦੀ ਮਮਤਾ ਵਰਗੀ ਖੁਸ਼ਬੂ ਆਉਂਦੀ। ਅੱਜ ਵੀ ਆਮ ਦਿਨਾਂ ਵਾਂਗ ਹੀ ਰਾਜਵੀਰ ਅਤੇ ਪ੍ਰਿੰਸੀਪਲ ਮੈਡਮ ਇੱਕ ਹੀ ਸੀਟ 'ਤੇ ਬੈਠੇ ਕਾਲਜ ਦੀਆਂ ਗੱਲਾਂ ਕਰਦੇ ਜਾ ਰਹੇ ਸਨ ਕਿ ਰਾਜਵੀਰ ਨੇ ਅਚਾਨਕ ਹੀ ਪ੍ਰਿੰਸੀਪਲ ਮੈਡਮ ਨੂੰ ਪੁੱਛ ਲਿਆ, "ਮੈਡਮ ਜੀ, ਜੇ ਐਡਮਿਸ਼ਨ ਬੰਦ ਹੋਣ ਤੋਂ ਬਾਅਦ ਕਿਸੇ ਦੀ ਐਡਮਿਸ਼ਨ ਦਿਵਾਉਣੀ ਹੋਵੇ ਤਾਂ?" ਰਾਜਵੀਰ ਜਾਣ ਕੇ ਗੱਲ ਅਧੂਰੀ ਛੱਡ ਗਿਆ। ਪ੍ਰਿੰਸੀਪਲ ਨੇ ਉਹਦੇ ਵੱਲ ਮੁਸਕਰਾ ਕੇ ਵੇਖਿਆ ਤੇ ਬੋਲੀ, "ਮੇਰੇ ਦਫ਼ਤਰ ਵਿੱਚ ਆ ਜਾਵੀਂ ਬੇਟਾ, ਆਪਾਂ ਉੱਥੇ ਬੈਠ ਕੇ ਗੱਲ ਕਰਾਂਗੇ।" ਕਾਲਜ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਕੰਟੀਨ ਵਿੱਚ ਜੁੜ ਬੈਠੇ ਮਿੱਤਰਾਂ ਕੋਲ ਜਾ ਕੇ ਰਾਜਵੀਰ ਨੇ ਫਤਿਹ ਬੁਲਾਈ। ਰਵਿੰਦਰ ਚਾਹ ਦਾ ਕੱਪ ਚੁੱਕੀ ਉਹਦੇ ਕੋਲ ਆ ਗਿਆ। "ਹੁਣ ਫੇਰ ਪ੍ਰਿੰਸੀਪਲ ਨਾਲ ਕਿਵੇਂ ਗੱਲ ਤੋਰਨੀ ਐ?" ਸ਼ਸ਼ੋਪੰਜ ਵਿੱਚ ਪਿਆ ਰਵਿੰਦਰ ਬੋਲਿਆ। "ਚਾਹ ਪੀ ਲੈ, ਫੇਰ ਦਫ਼ਤਰ ਵਿੱਚ ਜਾ ਕੇ ਹੀ ਗੱਲ ਤੋਰਾਂਗੇ।" ਰਾਜਵੀਰ ਨੇ ਹੱਸਦੇ ਹੋਏ ਜਵਾਬ ਦਿੱਤਾ। "ਕੁਝ ਵੀ ਹੋ ਜਾਵੇ ਰਾਜਵੀਰ, ਪਰ ਆਪਾਂ ਨੂੰ ਪ੍ਰਿੰਸੀਪਲ ਮੈਡਮ ਨਾਲ ਆਪਣਾ ਰਿਸ਼ਤਾ ਵਿਗਾੜਨਾ ਨਹੀਂ ਚਾਹੀਦਾ। ਨਾਲੇ ਤੈਨੂੰ ਤਾਂ ਉਹ ਪੁੱਤਾਂ ਵਾਂਗ ਸਮਝਦੀ ਐ।" ਰਵਿੰਦਰ ਨੇ ਰਾਜਵੀਰ ਨੂੰ ਅਕਲ ਦੀ ਦਵਾਈ ਦੇਣੀ ਸ਼ੁਰੂ ਕਰ ਦਿੱਤੀ। ਚਾਹ ਖ਼ਤਮ ਕਰਕੇ ਉਹ ਪ੍ਰਿੰਸੀਪਲ ਦੇ ਦਫ਼ਤਰ ਵੱਲ ਨੂੰ ਚੱਲ ਪਏ। ਚਪੜਾਸੀ ਨੂੰ ਕਿਹਾ ਕਿ ਜਾਹ, ਜਾ ਕੇ ਪ੍ਰਿੰਸੀਪਲ ਨੂੰ ਆਖ ਕਿ ਫੈਡਰੇਸ਼ਨ ਵਾਲੇ ਮਿਲਣਾ ਚਾਹੁੰਦੇ ਨੇ। ਚਪੜਾਸੀ ਨੇ ਮੈਡਮ ਕੋਲੋਂ ਪੁੱਛ ਕੇ ਉਹਨਾਂ ਨੂੰ ਅੰਦਰ ਜਾਣ ਲਈ ਇਸ਼ਾਰਾ ਕਰ ਦਿੱਤਾ। "ਆ ਗਈ ਫੇਰ ਜੋੜੀ।" ਉਹਨਾਂ ਵੱਲ ਦੇਖ ਕੇ ਪ੍ਰਿੰਸੀਪਲ ਨੇ ਵਿਅੰਗ ਕੱਸਿਆ।
ਕੀ ਕਰੀਏ ਮੈਡਮ ਜੀ, ਕਈ ਵਾਰੀ ਅਸੀਂ ਚਾਹੁੰਦੇ ਨਹੀਂ ਕਿ ਤੁਹਾਨੂੰ ਕੋਈ ਕਸ਼ਟ ਦਈਏ, ਪਰ ਸਾਨੂੰ ਵੀ ਹੁਕਮ ਵਜਾਉਣਾ ਪੈਂਦਾ ਹੈ।" ਰਵਿੰਦਰ ਆਪਣੀ ਮਜਬੂਰੀ ਦੇ ਰੋਣੇ ਪ੍ਰਿੰਸੀਪਲ ਕੋਲ ਰੋਣ ਬਹਿ ਗਿਆ। "ਹੁਣ ਕੀ ਮਜਬੂਰੀ ਪੈ ਗਈ ਮੇਰੇ ਲਾਲਾ ਨੂੰ?" ਪ੍ਰਿੰਸੀਪਲ ਨੇ ਮਜ਼ਾਕੀਆ ਮੂਡ ਵਿੱਚ ਕਿਹਾ। "ਮੈਡਮ ਜੀ, ਸਾਨੂੰ ਪਤਾ ਹੈ ਕਿ ਐਡਮਿਸ਼ਨ ਬੰਦ ਹੋ ਚੁੱਕੇ ਸਨ, ਪਰ ਜੇ ਸਾਡੇ ਇੱਕ ਸਿੰਘ ਦੀ ਐਡਮਿਸ਼ਨ ਹੋ ਜਾਵੇ ਤਾਂ?" ਰਾਜਵੀਰ ਨੇ ਆਪਣੀ ਗੱਲ ਨੂੰ ਪ੍ਰਿੰਸੀਪਲ ਦੇ ਸਾਹਮਣੇ ਕਿਹਾ। ਉਹਨਾਂ ਦੀ ਗੱਲ ਸੁਣ ਕੇ ਪ੍ਰਿੰਸੀਪਲ ਵੀ ਗੰਭੀਰ ਹੋ ਗਈ। ਕੁਝ ਚਿਰ ਸੋਚਣ ਤੋਂ ਬਾਅਦ ਮੈਡਮ ਨੇ ਕਿਹਾ, "ਠੀਕ ਹੈ, ਐਡਮਿਸ਼ਨ ਤਾਂ ਮੈਂ ਦੇ ਦਿਆਂਗੀ, ਪਰ ਇੱਕ ਗੱਲ ਦੀ ਗਰੰਟੀ ਤੁਸਾਂ ਦੀ ਹੋਵੇਗੀ ਕਿ ਕਾਲਜ ਦਾ ਮਾਹੌਲ ਖ਼ਰਾਬ ਨਾ ਹੋਵੇ, ਬੇਲੋੜੀਆਂ ਸਟ੍ਰਾਈਕਾਂ ਨਾ ਹੋਣ, ਕੋਈ ਲੜਾਈ ਝਗੜਾ ਨਾ ਹੋਵੇ।" ਇਸ ਤੋਂ ਪਹਿਲਾਂ ਕਿ ਰਾਜਵੀਰ ਕੁਝ ਕਹਿੰਦਾ, ਰਵਿੰਦਰ ਝੱਟ ਬੋਲਿਆ, "ਤੁਸੀਂ ਇਸ ਗੱਲ ਦੀ ਜਮਾਂ ਹੀ ਫ਼ਿਕਰ ਨਾ ਕਰੋ ਜੀ।" ਰਵਿੰਦਰ ਦੀ ਕਾਹਲ ਦੇਖ ਕੇ ਰਵਿੰਦਰ ਬੁੱਲ੍ਹਾਂ ਵਿੱਚ ਮੁਸਕਰਾ ਪਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਰਵਿੰਦਰ ਕਦੇ ਵੀ ਇਹ ਨਹੀਂ ਸੀ ਚਾਹੁੰਦਾ ਕਿ ਪ੍ਰਿੰਸੀਪਲ ਅਤੇ ਜਥੇਬੰਦੀ ਦੇ ਰਿਸ਼ਤਿਆਂ ਵਿੱਚ ਕੋਈ ਝਗੜਾ ਵਿਗਾੜ ਪਵੇ। ਮੋਰਚਾ ਸਰ ਹੁੰਦਾ ਦੇਖ ਕੇ ਉਹ ਜ਼ਰਾ ਉਤਾਵਲਾ ਜਿਹਾ ਹੋ ਗਿਆ ਸੀ। ਪ੍ਰਿੰਸੀਪਲ ਨੇ ਪ੍ਰੋਜੈਕਟ ਰਾਜਵੀਰ ਨੂੰ ਦੇ ਦਿੱਤਾ।